ਇਸ ਨੂੰ ਮੰਗ ਪੱਤਰ ਦਿੱਤਾ ਗਿਆ ਸਾਰਾ। ਸਤੋ ਪੁੱਲੋ ਜੀ ਸ੍ਰੀ ਵੈਜਾ ਖਾਲਸਾ ਸ੍ਰੀ ਵਹਿਗੁਰੂ ਜੀ ਫਤਿਹ ਜੈ ਭੀਮ ਜੈ ਭਾਰਤ ਜੈ ਸਵਿਧਾਨ ਦਾਸ ਗੁਰਜਾ ਸਿੰਘ ਕਲਿਆਣ ਪ੍ਰਧਾਨ ਆਲ ਇੰਡੀਆ ਸੂਰੂ ਕਾਰਪੋਰੇਸ਼ਨ ਪੰਜਾਬ ਅੱਜ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਵਾ ਕਿ ਜੋ 5 ਸਤੰਬਰ 5 ਸਤੰਬਰ ਨੂੰ ਬਾਬਾ ਜੀਮ ਸਿੰਘ ਜੀ ਦਾ ਜਨਮ ਦਿਹਾੜਾ ਸੰਗਤਾਂ ਬੜੇ ਚਾਵਾਂ ਨਾਲ ਮਨਾ ਰਹੀਆਂ ਵਾ ਜਿੱਥੇ ਚ ਬਾਬਾ ਮੇਜਰ ਸਿੰਘ ਜੀ ਸੋਢੀ ਜੀ ਉਹਨਾਂ ਨੇ ਵੀ ਕੱਲ ਪ੍ਰੈਸ ਕਾਨਫਰੰਸ ਕਰਕੇ ਛੁੱਟੀ ਦੀ ਮੰਗ ਕੀਤੀ ਹੈਗੀ ਕਿਉਂਕਿ ਗੋਲਡਨ ਗ੍ਰੇਡ ਤੋਂ ਹਰ ਸਾਲ ਬੜਾ ਤਕੜਾ ਜਥਾ ਉਹਨਾਂ ਦੀਗਵਾਈ ਹੇਠ ਸਾਰੀਆਂ ਧਾਰਮਿਕ ਜਥੇਬੰਦੀਆਂ ਲੈ ਕੇ ਜਾਂਦੀਆਂ ਸ੍ਰੀ ਅਨੰਦਪੁਰ ਸਾਹਿਬ ਕੇਸਗੜ੍ਹ ਸਾਹਿਬ ਕਿਉਂਕਿ ਜਿੱਦੋਂ ਹੋਰ ਗੁਰੂਆਂ ਪੀਰਾਂ ਸੰਤਾਂ ਭਗਤਾਂ ਦੀਆਂ ਛੁੱਟੀਆਂ ਸਰਕਾਰ ਵੱਲੋਂ ਲਾਗੂ ਕੀਤੀਆਂ ਗਈਆਂ ਸਾਡੀ ਜ਼ੋਰਦਾਰ ਅਪੀਲ ਹੈ ਪੰਜਾਬ ਸਰਕਾਰ ਨੂੰ ਕਿ ਤੁਸੀਂ ਇਹ ਛੁੱਟੀ ਲਾਗੂ ਕਰੋ ਕਿਉਂਕਿ ਬਾਬਾ ਜੀਮ ਸਿੰਘ ਜੀ ਉਹ ਸਿੱਖੀਅਤ ਨੇ ਉਹ ਸ਼ੂਰਵੀਰ ਯੋਧੇ ਨੇ ਜਿਨ੍ਹਾਂ ਨੇ ਜਦੋਂ ਮੁਗਲਾਂ ਨੇ ਅਤ ਦਾ ਜ਼ੁਲਮ ਕੀਤਾ ਤੇ ਸਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਸ਼ਾ ਜੀ ਨੇ ਜਿ ਦੋਵਾਂ ਦੀ ਰੱਖਿਆ ਕਰਨ ਵਾਸਤੇ ਆਪਣਾ ਬਲੀਦਾਨ ਦਿੱਤਾ ਤੇ ਉਦੋਂ ਗੁਰੂ ਸਾਹਿਬ ਦਾ ਸੀਸ ਲਿਓ ਲਈ ਕੋਈ ਵੀ ਸੂਰਬੀਰ ਤਿਆਰ ਨਹੀਂ ਸੀ ਹੁੰਦਾ ਲੇਕਿਨ ਕੋ ਇੱਕ ਇਮਾਨ ਦਾ ਪੱਕਾ ਸੂਰਬੀਰ ਯੋद्धा ਅਮਜੀਤ ਬਾਬਾ ਜੀਮ ਸਿੰਘ ਜੀ ਨਾ ਡਰ ਹੋ ਕੇ ਗੁਰੂ ਦਾ ਓਟ ਆਸਰਾ ਲੈ ਕੇ ਦਿੱਲੀ ਦੇ ਚਾਂਦਰੀ ਚੌਂਕ ਤੋਂ ਗੁਰੂ ਸਾਹਿਬ ਦਾ ਸੀਸ ਲਿਉਂਦੇ ਨੇ ਔਰ ਸਰਸਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਬੜੇ ਪਿਆਰ ਸਤਕਾਰ ਦੇ ਨਾਲ ਜਦੋਂ ਪੇੜ ਕਰਦੇ ਨੇ ਤੇ ਗੁਰੂ ਸਾਹਿਬ ਉਹਨਾਂ ਨੂੰ ਆਪਣੀ ਛਾਤੀ ਨਾਲ ਲਾ ਕੇ ਇਹ ਖਿਤਾਬ ਦਿੰਦੇ ਰੰਗਰੇਟੇ ਗੁਰਕੇ ਬੇਟੇ ਜੋ ਗੁਰਕੇ ਬੇਟੇ ਹੋ ਜਾਣ ਤੇ ਉਹਨਾਂ ਦੇ ਜਨਮ ਦਿਹਾੜਿਆਂ ਦੇ ਮਨਾਉਣ ਤੇ ਪੇਤ ਭਾਵ ਨਹੀਂ ਹੋਣਾ ਜਿੱਦਾ ਕਿਸੇ ਨੂੰ ਵੀ ਮੇਰੀ ਅਪੀਲ ਹੈ ਕਿ ਗੁਰੂ ਸਾਹਿਬ ਨੇ ਜਿੱਥੇ ਇਦਾਂ ਤੜਾ ਖਿਤਾਬ ਦਿੱਤਾ ਇਸ ਕੌਮ ਨੂੰ ਤੇ ਬਾਬਾ ਜੀਮ ਸਿੰਘ ਜੀ ਦੇ ਜਨਮ ਦਿਹਾੜੇ ਦੀ ਪੰਜਾਬ ਸਰਕਾਰ ਜਤੋਂ ਜਲਦ ਸਰਕਾਰੀ ਛੁੱਟੀ ਐ ਜਲੀ ਕੈਬਨਿਟ ਦੇ ਵਿੱਚ ਲਾ ਕੇ ਐਲਾਨੇ ਜੋ 5 ਸਤੰਬਰ ਨੂੰ ਸਾਰੇ ਹੀ ਜਿੰਨੇ ਵੀ ਧਾਰਮਿਕ ਦਰੇ ਨੇ ਉਹਨਾਂ ਦੇ ਵਿੱਚੋਂ ਸੰਗਤਾਂ ਆਪਣੇ ਛੁੱਟੀ ਵਾਲੇ ਦਿਨ ਗੁਰੂ ਸਾਹਿਬ ਦਾ ਜਨਮ ਦਿਹਾੜਾ ਮਨਾ ਸਕਣ ਕੋਈ ਆਨੰਦਪੁਰ ਸਾਹਿਬ ਜਾ ਸਕੇ ਕੋਈ ਗੇਸਕਰ ਸਾਹਿਬ ਜਾਵੇ ਜ਼ਿਆਦਾਤਰ ਜੇ ਨਹੀਂ ਕੋਈ ਦੂਰ ਜਾ ਹਦਾ ਗੱਗੋਮਾਲ ਸਾਹਿਬ ਉਹਨਾਂ ਗੁਰਦੁਆਰਾ ਵਾ ਉੱਥੇ ਜਾ ਸਕਣ ਇਸ ਲਈ ਇਹ ਅਪੀਲ ਹੈ ਕਿ ਸਰਕਾਰ ਨੂੰ ਕਿ ਜਲ ਤੋਂ ਜਲਦੀ ਛੁੱਟੀ ਲਾਗੂ ਕੀਤੀ ਜਾਵੇ ਜੇ ਨਾ ਛੁੱਟੀ ਲਾਗੂ ਹੋਈ ਤੇ ਬਹੁਤ ਜਲਦ ਅਸੀਂ ਬਾਬਾ ਮਲਕੀਰਨਾਥ ਜੀ ਨਾਲ ਉਹ ਧਰਮੂ ਜਥੇਬੰਦੀਆਂ ਨਾਲ ਬਾਬਾ ਮੇਜਰ ਸਿੰਘ ਜੀ ਨਾਲ ਤੇ ਹੋਰ ਗੁਰਦੁਆਰਾ ਲੋਕਲ ਕਮੇਟੀਆਂ ਨਾਲ ਜਲਦ ਤੋਂ ਜਲਦ ਫਿਰ ਇੱਕ ਬੈਠ ਸਲਾਹ ਕਰਾਂਗੇ ਬੈਠ ਕੇ ਤੇ ਅਗਲਾ ਪ੍ਰੋਗਰਾਮ ਜਿਲਾ ਜੇ ਨਾ ਪੰਜਾਬ ਸਰਕਾਰ ਨੇ ਸਾਡੀ ਅਪੀਲ ਨੂੰ ਮਜੂਰ ਕੀਤਾ ਛੁੱਟੀ ਨਾ ਲਾਗੂ ਕੀਤੀ ਤੇ ਫਿਰ ਸੰਘਰਸ਼ ਜਿਲਾ ਬਹੁਤ ਸਿੱਖਾ ਕੀਤਾ ਜਾਊਗਾ ਉਹ ਉਸਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋएगी ਸ੍ਰੀ ਵੈਘੁਰਜਾ ਖਾਲਸਾ ਸ੍ਰੀ ਵੈਘੁਰਜ ਜੀ ਫਤਿਹ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਖਤੈ ਅੱਜ ਜੋ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਸ਼ਹੀਦ ਬਾਬਾ ਜੀਵਨ ਸਿੰਘ ਸੇਵਾ ਸੁਸਾਇਟੀ ਦਾ ਦਾਸ ਚੇਅਰਮੈਨ ਜਸਰ ਬਾਬਾ ਜੋਰਾ ਸਿੰਘ ਅਤੇ ਭਾਈ ਸਾਹਿਬ ਸਾਹ ਸਿੰਘ ਜੀ ਜਿੱਦਾਂ ਸਾਰੀਆਂ ਸੰਗਤਾਂ ਇਕੱਠੀਆਂ ਹੋਈਆਂ ਨੇ ਕਿ ਸ਼ਹੀਦ ਬਾਬਾ ਜੀਵਨ ਸਿੰਘ ਦਾ ਜੋ 5 ਸਤੰਬਰ ਨੂੰ ਜਨਮ ਦਿਹਾੜਾ ਉਸ ਸੰਬੰਧ ਵਿੱਚ ਛੁੱਟੀ ਜਿਹੜੀ ਹੈ ਸਰਕਾਰੀ ਲਾਗੂ ਕੀਤੀ ਜਾਵੇ ਜਿਸ ਤਰ੍ਹਾਂ ਅਸੀਂ ਸ੍ਰੀ ਅੰਮ੍ਰਿਤਸਰ ਦੀ ਧਰਤੀ ਤੋਂ ਦਿੱਲੀ ਚੇਤਰਾ ਮਾਰਚ ਲੈ ਕੇ ਜਾਂਦੇ ਆ ਫਿਰ ਬਾਬਾ ਮੇਜਰ ਸਿੰਘ ਸੋਢੀ ਜੀ ਇਸ ਤਰ੍ਹਾਂ ਸ਼ਰੋਮਨੀ ਕਮੇਟੀ ਵੱਲੋਂ ਅਰਜੀ ਤਿਆਰ ਕੀਤਾ ਗਿਆ ਕਿ ਜੋ ਅਨੰਦਪੁਰ ਸਾਹਿਬ ਦੇ ਵਿੱਚ ਬਾਬਾ ਜੀਵਨ ਸਿੰਘ ਜੀ ਦਾ ਜੋ ਜਨਮ ਦਿਹਾੜਾ ਮਨਾਇਆ ਜਾਂਦਾ ਹੈ ਇਸੇ ਤਰ੍ਹਾਂ ਛੁੱਟੀ ਹੋਏਗੀ ਤਾਂ ਸਾਰੀਆਂ ਸੰਗਤਾਂ ਹਮ ਹਮਾ ਕੇ ਪਹੁੰਚ ਸਕਦੀਆਂ ਨੇ ਸੋ ਦਾਸ ਵੱਲੋਂ ਇਹ ਹੀ ਬੇਨਤੀ ਹੈ ਕਿ 5 ਸਤੰਬਰ ਨੂੰ ਜੋ ਛੁੱਟੀ ਜੜੀ ਹੈ ਸਰਕਾਰੀ ਛਾਕ ਵੀ ਕੀਤੀ ਜਾਵੇ ਦਾਸ ਦੀਆਂ ਇਹਨੀਆਂ ਬੇਨਤੀਆਂ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੇ ਵੀਰਾਂ ਨੂੰ ਜੈ ਵਾਲਮੀਕੀ ਹਾਰ ਹਾਰ ਵਾਲਮੀਕੀ ਜੈ ਭੀਮ ਜੈ ਸਭਿਦਾਨ ਅੱਜ ਜਿਹੜਾ ਮੰਗ ਬਤਰ ਟੀਸੀ ਸਾਹਿਬ ਨੂੰ ਦਿੱਤਾ ਵਾ ਬਾਬਾ ਜੀਵਨ ਸਿੰਘ ਜੀ ਦਾ ਜਿਹੜਾ 5 ਸਤੰਬਰ ਨੂੰ ਜਿਹੜਾ ਜਨਮ ਦਿਹਾੜਾ ਆ ਰਿਹਾ ਉਹਨੂੰ ਮਨਾਉਣ ਵਾਸਤੇ ਸਰਕਾਰ ਅੱਗੇ ਆਲ ਇੰਡੀਆ ਸ਼ਡਿਊਲ ਕਾਜ ਫੈਡਰੇਸ਼ਨ ਵੱਲੋਂ ਬੇਨਤੀ ਵੀ ਕੀਤੀ ਗਈ ਆ ਕਿ ਇੱਕ ਉਹਨਾਂ ਨੂੰ ਚੇਤਾਵਨੀ ਵੀ ਅਸੀਂ ਦਵਾਂਗੇ ਵੀ ਤੁਹਾਡੇ ਸਾਡੇ ਜਿਹੜੇ ਸੰਧ ਨੇ ਬਾਬਾ ਜੀਮਲ ਸਿੰਘ ਜੀ ਉਹਨਾਂ ਦੇ ਉਹਨਾਂ ਦੇ ਤਿਹਾੜੀ ਦੀ ਹੱਦ ਤਿਹਾੜੀ ਦੀ ਛੁੱਟੀ ਹੋਣੀ ਚਾਹੀਦੀ ਆ ਕਿਉਂਕਿ ਇਹ ਨਹੀਂ ਸਮਾਂ ਨਾ ਕਿ ਇਹ ਇਹ ਅਸੀਂ ਸਮਾਜ ਨੇ ਮਜੀਬ ਸਿੰਘ ਨੇ ਇਹਨਾਂ ਦੀ ਛੁੱਟੀ ਨਹੀਂ ਕਰਨੀ ਤਿਹਾੜੀ ਇਹ ਛੁੱਟੀ ਤੁਹਾਨੂੰ ਕਰਨੀ ਪਊਗੀ ਨਹੀਂ ਤੇ ਫਿਰ ਜੇ ਛੁੱਟੀ ਨਾ ਕੀਤੀ ਪੰਜਾਬ ਸਰਕਾਰ ਨੇ ਫਿਰ ਅਸੀਂ ਸਾਰੀਆਂ ਸੰਸਥਾਵਾਂ ਨੂੰ ਲੈ ਕੇ ਤੁਹਾਡੇ ਬਾਬਾ ਜੀ ਮੇਜਰ ਸਿੰਘ ਜੀ ਤਰਨਾਡਾਲ ਵਾਲੇ ਉਹਨਾਂ ਨੂੰ ਨਾਲ ਲੈ ਕੇ ਔਰ ਹੀ ਵਾਰਮਿਕੀ ਸਮਾਜੀਆਂ ਸੰਸਥਾਵਾਂ ਨੂੰ ਲੈ ਕੇ ਫਿਰ ਅਸੀਂ ਸੜਕਾਂ ਤੇ ਆਵਾਂਗੇ ਤੇ ਛੁੱਟੀ ਇਹ ਮਨਜ਼ੂਰ ਕਰਾ ਗਈ ਰਵਾਂਗੇ ਤੇ ਪਹਿਲੀ ਤੇ ਹੀ ਗੱਲ ਇਹੋ ਕਰਦੇ ਆ ਕਿ ਅਪੀਲ ਕਰਦੇ ਆ ਕਿ ਪੰਜਾਬ ਸਰਕਾਰ ਨੂੰ ਜਿਹੜੇ ਭਗਵੰਤ ਮਾਨ ਜੀ ਆ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਇਹ ਛੁੱਟੀ 5 ਸਤੰਬਰ ਨੂੰ ਜ਼ਰੂਰ ਹੋਣੀ ਚਾਹੀਦੀ ਆ ਨਹੀਂ ਤੇ ਫਿਰ ਸਾਨੂੰ ਮਜਬੂਰਨ ਸੜਕਾਂ ਤੇ ਆਉਣਾ ਪਊਗਾ ਇਹਨਾਂ ਨੂੰ ਕਹਿੰਦਾ ਜੈ ਵਾਲਮੀਕੀ ਹਾਰਾਤ ਬਾਲੋ ਜੈਪੀ ਜੈ ਭਾਰਤ ਜੈ ਵਾਲਮੀਕੀ ਹਰ ਹਰ ਬਾਪੇ ਕੀ ਜੈ ਸਤਿਗੁਰਾਂ ਮੈਂ ਰਾਣੀ ਗਿੱਲ ਭਾਰਤੀ ਮਨੁਵਸੁਮਤੀ ਮੁਰਤੇ ਤੋਂ ਬੰਦਾ ਪ੍ਰਧਾਨ ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ ਹੈ ਬਾਬਾ ਸਿੰਘ ਦੀਪਨ ਸਿੰਘ ਦੇ ਜਨਮ ਦਿਹਾੜੇ ਦਾ ਅਸੀਂ ਅਪੀਲ ਕਰਦੇ ਆਂ ਸਰਕਾਰਾਂ ਨੂੰ ਕਿ ਜਿਹੜੀ ਬਾਬਾ ਜੀ ਦੀ ਛੁੱਟੀ ਆ ਉਹ ਮਤਲਬ ਕਿ ਅਪੀਲ ਕੀਤੀ ਜਾਣੀ ਚਾਹੀਦੀ ਆ ਹੱਥ ਜੋੜ ਕੇ ਉਹਨਾਂ ਦੀ ਇੱਕ ਗੱਡੀ ਬੇਨਤੀ ਕਰਦੇ ਆਂ ਜੇ ਇਹ ਛੁੱਟੀ ਨਾ ਮਨਜ਼ੂਰ ਕਰਦੇ ਆ ਤੇ ਅਸੀਂ ਜੜੇ ਸਾਰੀਆਂ ਜੱਸੇ ਬੰਦੀਆਂ ਅਸੀਂ ਰਲ ਕੇ ਤੇ ਟਟਕੇ ਧਰਨਾ ਦਵਾਂਗੇ ਤੇ ਫਿਰ ਅਸੀਂ ਇਹਨਾਂ ਕੋਲੋਂ ਛੁੱਟੀ ਜਿਹੜੀ ਮਨਜ਼ੂਰ ਕਰਾ ਕੇ ਹੀ ਰਵਾਂਗੇ ਇੰਨੀਆਂ ਗੱਲਾਂ ਕਰਦੀਆਂ ਜੈਪੀ ਜੈਪਰ